ਅਸੀਂ ਸਾਰੇ ਹੀ WhatsApp ਗਰੁੱਪਾਂ ਦੇ ਮੈਂਬਰ ਹਾਂ ਅਤੇ ਮੈਂ ਵੀ ਇੱਕ WhatsApp group ਦਾ ਮੈਂਬਰ ਸੀ। ਤਕਰੀਬਨ ਦੋ ਸੌ ਉੱਥੇ ਜੋ ਵੀ ਹੈ ਲਿਮਟ ਹੈ, ਉਹਦੇ ਮੁਤਾਬਕ ਮੈਂਬਰ ਨੇ, ਬਹੁਤ ਸਾਰੇ ਮੈਂਬਰ ਨੇ ਉੱਥੇ, ਬੜੇ ਮੈਸੇਜ ਨੇ, ਬੜਾ ਐਕਟਿਵ ਗਰੁੱਪ ਹੈ। ਇੱਕ ਅਜੀਬ ਜਿਹੀ ਗੱਲ ਹੈ ਜੋ ਅਕਸਰ ਗਰੁੱਪਾਂ 'ਚ ਹੁੰਦੀ ਹੈ। ਸਵੇਰੇ ਸਵੇਰੇ ਕਿਸੇ ਦਾ ਬਰਥਡੇ ਸੀ ਅਤੇ ਕੁਛ ਲੋਕ ਸਵੇਰੇ ਹੀ WhatsApp ਦੇਖਦੇ ਨੇ, ਉਹਨਾਂ ਨੇ ਇੱਕ ਬੰਦੇ ਨੂੰ ਹੈਪੀ ਬਰਥਡੇ ਦੀ ਵਿਸ਼ਿਜ਼ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪਿੱਛੇ ਤਾਂਤਾ ਲੱਗ ਗਿਆ ਵਿਸ਼ ਦੇਣ ਵਾਲਿਆਂ ਦਾ, ਉਹਨੂੰ ਹੈਪੀ ਬਰਥਡੇ ਕਹਿਣ ਵਾਲਿਆਂ ਦਾ, ਅਤੇ ਕਿਸੇ ਨੇ ਇਹ ਵੀ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਦੇਖ ਲਈਏ ਉਹ ਬੰਦਾ ਇਸ ਗਰੁੱਪ 'ਚ ਹੈ ਜਾਂ ਨਹੀਂ ਹੈ। ਦੁਪਹਿਰ ਤੋਂ ਬਾਅਦ ਕਿਸੇ ਦੇ ਫਾਦਰ ਦੀ ਡੈਥ ਹੋ ਗਈ ਅਤੇ ਲੋਕਾਂ ਨੇ ਅਫਸੋਸ ਦੇ ਮੈਸੇਜ ਪਾਉਣੇ ਸ਼ੁਰੂ ਕਰ ਦਿੱਤੇ, ਰਿਪ ਫਲਾਣਾ ਹੋਰ ਜੋ ਹੈ ਮੈਸੇਜਾਂ ਨਾਲ ਸਾਰਾ WhatsApp group ਭਰ ਗਿਆ। ਹੁਣ ਕੁਝ ਬੰਦਿਆਂ ਨੇ ਸ਼ਾਮ ਨੂੰ ਜਦੋਂ WhatsApp ਖੋਲ੍ਹਿਆ ਅਤੇ ਉੱਪਰਲੇ ਦੋ ਚਾਰ ਮੈਸੇਜ ਦਿੱਤੇ ਅਤੇ ਉਹਨਾਂ ਨੂੰ ਇਹ ਸਮਝ ਨਾ ਆਵੇ ਤੇ ਵੀ ਅਸੀਂ ਵਧਾਈਆਂ ਦੇਈਏ ਜਾਂ ਅਫਸੋਸ ਜ਼ਾਹਿਰ ਕਰੀਏ, ਕਿਹੜੀ ਗੱਲ ਪਹਿਲਾਂ ਕਰੀਏ। ਅਤੇ ਇੱਕ ਬੰਦੇ ਨੇ ਨਵਾਂ ਤਰੀਕਾ ਕੱਢਿਆ ਵੀ ਸੋ ਐਂਡ ਸੋ ਨੂੰ ਬਰਥਡੇ ਦੀ ਵਧਾਈ ਅਤੇ ਸੋ ਐਂਡ ਸੋ ਨੂੰ ਸੰਵੇਦਨਾ ਸਾਡੀ ਅਤੇ ਬਹੁਤ ਅਫਸੋਸ ਦੀ ਗੱਲ ਹੈ, ਰਿਪ, ਰੈਸਟ ਇਨ ਪੀਸ। ਉਸ ਤੋਂ ਬਾਅਦ ਇਹੀ ਮੈਸੇਜ ਕਾਪੀ ਹੋਣ ਲੱਗ ਗਿਆ। ਰਾਤ ਨੂੰ ਕਿਸੇ ਨੇ ਦਸ ਕੁ ਵਜੇ, ਜਿਹਦੇ ਸ਼ਾਇਦ ਥੋੜ੍ਹੇ ਬਹੁਤ ਪੈਗ ਵੀ ਲੱਗੇ ਹੋਣ, ਉਹਨੇ ਨਾਂ ਬਦਲਤੇ। ਜਿਹਦੇ ਫਾਦਰ ਦੀ ਡੈਥ ਹੋਈ ਸੀ ਉਹਨੂੰ ਹੈਪੀ ਬਰਥਡੇ ਕਰਤਾ, ਜਿਹਦਾ ਹੈਪੀ ਬਰਥਡੇ ਸੀ ਉਹਨੂੰ ਰਿਪ ਦਾ ਮੈਸੇਜ ਭੇਜਤਾ, ਰੈਸਟ ਇਨ ਪੀਸ। ਔਰ ਉਹ ਤੋਂ ਬਾਅਦ ਜਿਹੜੇ ਲੇਟ ਜਾਗਣ ਵਾਲੇ ਸੀ, ਕੰਮ ਤੋਂ ਆਉਣ ਵਾਲੇ ਕੁਛ ਹੈ, ਉਹ ਚੇਨ ਸ਼ੁਰੂ ਹੋ ਗਈ, ਫਟਾਫਟ ਧੜਾ ਧੜ ਮੈਸੇਜ ਹੋ ਗਏ। ਇੱਕ ਬੰਦੇ ਨੇ ਤੇ ਬਣਾ ਕੇ ਬੜੇ ਵੀਡੀਓ ਵੀ ਪਾਤੀ ਅਫਸੋਸ ਦੀ, ਜਿਹਦਾ ਬਰਥਡੇ ਸੀ, ਜ਼ਿਆਦਾ ਕੀਨ ਕੁਮਾਰ ਸੀ। ਸਵੇਰ ਨੂੰ ਜਦੋਂ ਦੇਖਿਆ, ਪਹਿਲਾਂ ਕਰਨ ਵਾਲਿਆਂ ਨੇ WhatsApp 'ਚ ਦੋ ਬੰਦੇ ਗਰੁੱਪ ਛੱਡ ਗਏ। ਹੁਣ ਸਾਰੇ ਗਰੁੱਪ ਨੂੰ ਇਹੀ ਸਮਝ ਨਹੀਂ ਆਇਆ ਵੀ ਸਾਡਾ ਇੰਨਾ ਕੁਝ ਕਰਨ ਦੇ ਬਾਵਜੂਦ ਉਹ ਦੋ ਬੰਦੇ ਕਿਉਂ ਗਰੁੱਪ ਛੱਡ ਗਏ। ਅਸੀਂ ਤਾਂ ਬੜੀ ਸਿੰਪਥੀ ਵੀ ਜਤਾਈ, ਬੜੀਆਂ ਖੁਸ਼ੀਆਂ ਵੀ ਜਤਾਈਆਂ, ਪਰ ਦੋ ਬੰਦੇ ਗਰੁੱਪ ਛੱਡ ਗਏ। ਉਹ ਅੱਜ ਤੱਕ ਗੱਲ ਕਿਸੇ ਨੂੰ ਸਮਝ ਨਹੀਂ ਆਈ ਵੀ ਉਹ ਕਿਉਂ ਛੱਡ ਗਏ, ਕਿਉਂਕਿ ਪਿਛਲੇ ਮੈਸੇਜ ਕਿਸੇ ਨੇ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਅਗਲੇ ਆਪਣੇ ਆਪ ਧੱਕੀ ਗਏ। ਅਸੀਂ ਇੱਕ ਮੈਂਟੈਲਿਟੀ ਦੇ ਸ਼ਿਕਾਰ ਹੋ ਜਾਂਦੇ ਹਾਂ ਕਿ ਜੋ ਸਭ ਨੇ ਪਾਇਆ ਉਹ ਸਹੀ ਹੈ, ਉਸ ਦੀ ਕੋਸ਼ਿਸ਼ ਨਹੀਂ ਕਰਦੇ। ਜੋ ਵਧੀਆ ਲੱਗਿਆ ਉਸ ਨੂੰ ਅਸੀਂ ਇਹ ਸੋਚਦੇ ਹਾਂ ਵੀ ਸ਼ਾਇਦ ਇਹ ਤਾਂ ਕਿਸੇ ਨੇ ਦੇਖਿਆ ਹੀ ਨਹੀਂ, ਪਰ ਫਟਾਫਟ ਉਹਨੂੰ ਪੱਚੀ ਤੀਹ ਗਰੁੱਪਾਂ 'ਚ ਫਾਰਵਰਡ ਕਰ ਦਿੰਦੇ ਹਾਂ, ਜਿਹਦੇ 'ਚ ਪੰਜ ਚਾਰ ਗਰੁੱਪਾਂ 'ਚ ਉਹੀ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਪੰਜ ਵਾਰੀ ਪਹੁੰਚ ਜਾਂਦਾ। ਇਹਨੂੰ ਕਹਿੰਦੇ ਨੇ ਭੇਡ ਚਾਲ, ਹਰਡ ਮੈਂਟੈਲਿਟੀ। ਅਸੀਂ ਇਸ ਨੂੰ ਫੋਲੋ ਕਰਦੇ ਹਾਂ। ਅਲਟੀਮੇਟਲੀ ਕਈ ਬੰਦੇ ਜਿਹੜੇ ਤੁਹਾਡੀਆਂ ਸਵੇਰੇ ਸਵੇਰੇ ਫੁੱਲ ਪਾਉਣ ਵਾਲੀਆਂ ਗੁੱਡ ਮਾਰਨਿੰਗਾਂ ਨੇ, ਉਹਨਾਂ ਤੋਂ ਤੰਗ ਆ ਕੇ ਗਰੁੱਪ ਹੀ ਛੱਡ ਜਾਂਦੇ ਨੇ।
ਅਸੀਂ ਇੱਕ ਸੋਸ਼ਲ ਪਲੇਟਫਾਰਮ ਨੂੰ ਜੋ ਹੈ ਯੂਜ਼ ਨਹੀਂ ਕਰ ਪਾਉਂਦੇ ਕਮਿਊਨੀਕੇਸ਼ਨ ਵਾਸਤੇ, ਕੋਈ ਵਰਥਵਾਈਲ ਪਰਪਸ ਵਾਸਤੇ। ਅਸੀਂ ਰਿਐਕਟ ਕਰਦੇ ਹਾਂ, ਰਿਸਪੌਂਡ ਨਹੀਂ ਕਰਦੇ। ਰਿਐਕਸ਼ਨ ਪਹਿਲੀ ਚੀਜ਼ ਦਿਮਾਗ 'ਚ ਆਈ, ਅਸੀਂ ਉਹ ਪਾਤਾ। ਰਿਸਪੌਂਡ ਮੀਨਸ ਤੁਸੀਂ ਉਸ ਨੂੰ ਸੋਚ ਕੇ ਰਿਸਪੌਂਡ ਕਰਦੇ ਹੋ, ਇੱਕ ਰਿਸਪੌਂਸ ਦਿੰਦੇ ਹੋ ਵੀ ਅਸੀਂ ਤੇਰੇ ਨਾਲ ਖੜ੍ਹੇ ਹਾਂ, ਸੋਚਦੇ ਹੋ ਵੀ ਕੀ ਹੋਇਆ। ਅਸੀਂ ਓਨੇ ਸਮੇਂ ਦੀ ਵੇਟ ਨਹੀਂ ਕਰਦੇ। ਤੇ ਅਜਿਹਾ ਕੁਛ ਅੱਜ ਕੱਲ੍ਹ WhatsApp 'ਤੇ ਹੋ ਰਿਹਾ। ਜੇ ਤੁਸੀਂ ਇਹਨਾਂ ਗਰੁੱਪਾਂ ਤੋਂ ਕੁਛ ਯੂਜ਼ਫੁਲ ਫਾਇਦਾ ਉਠਾਉਣਾ ਚਾਹੁੰਦੇ ਹੋ, ਧਿਆਨ ਰੱਖੋ, ਫਾਲਤੂ ਦੇ ਮੈਸੇਜ ਨਾ ਪਾਓ। ਤੇ ਗਰੁੱਪ ਦਾ ਪਰਪਸ, ਕਈ ਵਾਰੀ ਗਰੁੱਪ ਤੁਸੀਂ ਕਿਸੇ ਪਾਰਟਿਕੂਲਰ ਇਵੈਂਟ ਵਾਸਤੇ ਬਣਾਇਆ ਉਹਨੂੰ ਸੈਲੀਬ੍ਰੇਟ ਕਰਨ ਲਈ, ਤੇ ਤੁਸੀਂ ਉੱਥੇ ਕੋਈ ਹੋਰ ਹੀ ਕੁਛ ਜਿਹੜਾ ਬੰਦਿਆਂ ਨੂੰ ਕਨਫਿਊਜ਼ ਕਰਨ ਲਈ ਪਾ ਦਿੰਦੇ ਹੋ, ਜਿਹਦਾ ਕੋਈ ਮਤਲਬ ਨਹੀਂ ਹੁੰਦਾ ਵੀ ਟਰੰਪ ਨੇ ਕੀ ਕੀਤਾ ਜਾਂ ਇਹ ਕੀਤਾ ਜਾਂ ਮਾਤਾ ਦੇ ਇਹ ਅੱਗੇ ਮੈਸੇਜ ਸੌ ਥਾਵੇਂ ਫਾਰਵਰਡ ਕਰੋ ਤੇ ਤੁਹਾਨੂੰ ਲਾਟਰੀ ਲੱਗ ਜਾਏਗੀ। ਨਾ ਤਾਂ ਇੱਦਾਂ ਲਾਟਰੀਆਂ ਲੱਗਦੀਆਂ ਫੇਸਬੁੱਕ 'ਤੇ, WhatsApp 'ਤੇ, ਤੇ ਨਾ ਇੱਦਾਂ ਕੋਈ ਗਿਫਟ ਨਿਕਲਦੇ ਆ ਜਿਹੜੇ ਇਹੋ ਜਿਹੇ ਗਿਫਟਾਂ ਵਾਲੇ ਫਾਰਵਰਡ ਕਰਦੇ। ਪਲੀਜ਼ ਸੋਚੋ ਤੇ ਆਪਦਾ ਔਰ ਦੂਜਿਆਂ ਦਾ ਸਮਾਂ ਬਰਬਾਦ ਨਾ ਕਰੋ ਤੇ ਸੋਚ ਕੇ ਪਿਛਲੇ ਮੈਸੇਜ ਪੜ੍ਹ ਕੇ ਹੀ ਆਪਣਾ ਪਾਓ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਦੇਖ।